ਮੈਂ ਡਾਕਟਰ ਜੇਐਸ ਗਿੱਲ, MD electro homeopathy medicine. ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਆਪ ਆਪਣੇ ਪਰਿਵਾਰਾਂ ਦੇ ਵਿੱਚ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ ਕਿ ਜਿਸ ਡਿਸਆਰਡਰ ਆਫ ਮੀਨੋਪੋਜ਼, ਇਹਨੂੰ ਅਸੀਂ ਚੇਂਜ ਆਫ ਲਾਈਫ ਵੀ ਕਹਿ ਦਿੰਦੇ ਹਾਂ ਤੇ ਇਹਨੂੰ ਕ੍ਰਿਟੀਕਲ ਸਟੇਜ ਵੀ, ਅਸੀਂ ਕ੍ਰਿਟੀਕਲ ਸਟੇਜ ਦੇ ਨਾਂ ਨਾਲ ਵੀ ਇਸ ਬਿਮਾਰੀ ਨੂੰ ਅਸੀਂ ਜਾਣ ਸਕਦੇ ਹਾਂ। ਤੇ ਤਕਰੀਬਨ ਸਾਰੇ ਜਾਣਦੇ ਹਾਂ ਕਿ 40 ਔਰ 50 ਸਾਲ ਦੀ ਉਮਰ ਤੋਂ ਬਾਅਦ ਔਰਤਾਂ ਦੇ ਵਿੱਚ ਮਾਹਵਾਰੀ ਜਿਹੜੀ ਉਹ ਬੰਦ ਹੋ ਜਾਂਦੀ ਹੈ ਤੇ ਉਹ ਬੰਦ ਹੋਣ ਦੇ ਕਾਰਨ ਕਈ ਸਾਰੇ ਪੇਸ਼ੈਂਟ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਕਸ਼ਟ ਜਿਹੜੇ ਉਹਦੇ ਸਰੀਰ ਦੇ ਵਿੱਚ ਆ ਜਾਂਦੇ ਹਨ। ਤੇ ਪਹਿਲਾਂ ਜਿਵੇਂ ਕਿ ਸ਼ੁਰੂ ਸ਼ੁਰੂ ਦੇ ਵਿੱਚ ਮਾਹਵਾਰੀ ਬਿਲਕੁਲ ਬੰਦ ਹੋ ਜਾਂਦੀ ਹੈ, ਅਚਾਨਕ ਬੰਦ ਹੋ ਜਾਂਦੀ ਹੈ ਜਾਂ ਫਿਰ ਬਹੁਤ ਘੱਟ ਜਾਂਦੀ ਹੈ ਤੇ ਕਦੇ-ਕਦੇ ਇੱਕ ਦੋ ਦਿਨ ਥੋੜ੍ਹੀ ਜਿਹੀ ਦਾਗ ਲੱਗ ਕੇ, ਬਲੱਡ ਦਾ ਦਾਗ ਲੱਗ ਕੇ ਉਹ ਫਿਰ ਬੰਦ ਹੋ ਜਾਂਦੀ ਹੈ। ਕਦੇ ਫਿਰ 2-2 ਜਾਂ 3-3 ਮਹੀਨੇ ਬਿਲਕੁਲ ਨਹੀਂ ਆਉਂਦੀ ਤੇ ਜਦੋਂ ਕਿਤੇ ਆਉਂਦੀ ਹੈ ਤਾਂ 15-15, 20-20 ਦਿਨ ਬਲੀਡਿੰਗ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਜਿਹਦੇ ਨਾਲ ਪੇਸ਼ੈਂਟ ਦੀ ਜਿਹੜੀ ਸਿਹਤ ਹੈ, ਉਹਦੇ ਵਿੱਚ ਕਮਜ਼ੋਰੀ ਹੋ ਜਾਂ ਬਲੱਡ ਦੀ ਕਮੀ ਹੋ ਜਾਂਦੀ ਹੈ ਤੇ ਸਿਹਤ ਜਿਹੜੀ ਆ ਪੇਸ਼ੈਂਟ ਦੀ ਉਹ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਪੇਟ ਦੇ ਵਿੱਚ ਤੇ ਬੈਕ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ ਤੇ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਪੇਸ਼ੈਂਟ ਨੂੰ ਇਨਡਾਈਜੈਸ਼ਨ ਹੋ ਜਾਂਦਾ ਹੈ ਤੇ ਕਬਜ਼ ਰਹਿਣ ਲੱਗਦੀ ਹੈ। ਚੰਗੀ ਤਰ੍ਹਾਂ ਪੇਸ਼ੈਂਟ ਨੂੰ ਨੀਂਦ ਨਹੀਂ ਆਉਂਦੀ ਤੇ ਜੇ ਕਦੇ ਆਉਂਦੀ ਹੈ ਤੇ ਉਹ ਨੀਂਦ ਵਾਰ-ਵਾਰ ਰਾਤ ਨੂੰ ਖੁੱਲ੍ਹਦੀ ਰਹਿੰਦੀ ਹੈ। ਤੇ ਹੋਰ ਪੇਸ਼ੈਂਟ ਨੂੰ ਉਹਦਾ ਜਿਹੜਾ ਸੁਭਾਅ ਉਹ ਬਹੁਤ ਹੀ ਚਿੜਚਿੜਾ ਹੋ ਜਾਂਦਾ ਹੈ ਤੇ ਉਹਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਪੇਸ਼ੈਂਟ ਨੂੰ ਕਈ ਵਾਰੀ ਬਹੁਤ ਜ਼ਿਆਦਾ ਸਰੀਰ ਨੂੰ ਇੱਕਦਮ ਗਰਮੀ ਲੱਗਣ ਲੱਗ ਜਾਂਦੀ ਹੈ, ਕਦੇ ਠੰਡ ਲੱਗਣ ਲੱਗ ਜਾਂਦੀ ਹੈ, ਕਦੇ ਪਸੀਨਾ ਆ ਕੇ ਬਹੁਤ ਜ਼ਿਆਦਾ ਹੱਥ ਪੈਰ ਠੰਡੇ ਹੋ ਜਾਂਦੇ ਹਨ ਤੇ ਇਹ ਪੇਸ਼ੈਂਟ ਲਈ ਬੜੇ ਹੀ ਤਕਰੀਬਨ ਇਹਦੇ ਨਾਲ ਪੇਸ਼ੈਂਟ ਨੂੰ ਤਕਲੀਫ ਹੁੰਦੀ ਹੈ। ਤੇ ਨੀਂਦ ਪੇਸ਼ੈਂਟ ਨੂੰ ਜੇ ਕਦੇ ਆਉਂਦੀ ਤੇ ਉਹ ਵਾਰ-ਵਾਰ ਨੀਂਦ ਜਿਹੜੀ ਉਹਦੀ ਖੁੱਲ੍ਹ ਜਾਂਦੀ ਹੈ। ਪੇਸ਼ੈਂਟ ਬੇਚੈਨੀ ਮਹਿਸੂਸ ਕਰਦਾ ਹੈ ਤੇ ਇਰੀਟੇਸ਼ਨ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਹੁੰਦੀ ਹੈ ਤੇ ਗੁੱਸਾ ਆਉਣ ਲੱਗ ਜਾਂਦਾ ਹੈ। ਤੇ ਕਿਉਂਕਿ ਬਹੁਤ ਸਾਰਾ ਪੇਸ਼ੈਂਟ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਕਿ ਮੈਨੂੰ ਕਿਉਂ ਹੋ ਰਹੀਆਂ ਹਨ। ਤੇ ਇਹਦੇ ਵਿੱਚ ਅਲੱਗ-ਅਲੱਗ ਕੋਈ ਇੱਕ ਟਰੀਟਮੈਂਟ ਤਾਂ ਹੈ ਨਹੀਂ ਵੀ ਇਹਨੂੰ ਕੋਈ ਅਸੀਂ ਪੱਕਾ ਟਰੀਟਮੈਂਟ ਕਹਿ ਦਈਏ, ਦੇ ਦਈਏ ਪੇਸ਼ੈਂਟ ਠੀਕ ਹੁੰਦਾ। ਕੰਪਲੀਕੇਸ਼ਨ ਪੇਸ਼ੈਂਟ ਦੀਆਂ ਬਦਲਦੀਆਂ ਰਹਿੰਦੀਆਂ ਹਨ ਤੇ ਅਲੱਗ-ਅਲੱਗ ਸਿਸਟਮ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਚੇਂਜ ਆਫ ਲਾਈਫ ਦਾ ਜਿਹੜਾ ਟਰੀਟਮੈਂਟ ਆ, ਉਹ ਕੀਤਾ ਜਾਂਦਾ ਹੈ। ਤੇ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਇਲੈਕਟ੍ਰੋਹੋਮੋਪੈਥੀ ਦੇ ਵਿੱਚ ਪੇਸ਼ੈਂਟ ਨੂੰ ਇਲਾਜ ਦੇ ਦੌਰਾਨ L1 ਦੀਆਂ 10 ਗੋਲੀਆਂ ਸਵੇਰੇ ਤੇ 10 ਗੋਲੀਆਂ ਸ਼ਾਮ ਨੂੰ ਤੇ C1 ਜਾਂ 5, ਕਿਉਂਕਿ C1 ਜਿਹੜੀ ਹੈਗੀ ਆ ਉਹ ਫੀਮੇਲ ਰੈਮਡੀ ਹੈ, ਤੋ ਇਹਦੀ ਖਾਸ ਹੀ ਦਵਾਈ ਹੈ। ਉਹ ਸਾਨੂੰ 5 ਤੋਂ 5-5 ਗੋਲੀਆਂ ਦਿਨ ਦੇ ਵਿੱਚ 3 ਤੋਂ 4 ਵਾਰ ਦੇਣੀਆਂ ਚਾਹੀਦੀਆਂ ਹਨ। ਤੇ ਪੇਸ਼ੈਂਟ ਨੂੰ ਜੇਕਰ ਪੇਸ਼ੈਂਟ ਜ਼ਿਆਦਾ ਸੈਂਸਿਟਿਵ ਹੈ, ਪੇਸ਼ੈਂਟ ਦੀ ਨੇਚਰ ਜਿਹੜੀ ਬਹੁਤ ਸੈਂਸਿਟਿਵ ਹੈ, ਪੇਸ਼ੈਂਟ ਜ਼ਿਆਦਾ ਸੈਂਸਿਟਿਵ ਹੈ, ਤਾਂ ਸਾਨੂੰ ਇਹਨਾਂ ਦੀ ਜਿਹੜੀ ਡੋਜ਼ ਹੈ ਉਹ ਘੱਟ ਕਰ ਦੇਣੀ ਚਾਹੀਦੀ ਹੈ ਜਾਂ ਡਿਲੂਸ਼ਨ ਅਸੀਂ ਬਣਾ ਕੇ ਦਿੰਦੇ ਪੇਸ਼ੈਂਟ ਨੂੰ, ਉਹਦੇ ਵਿੱਚ C1 ਨੂੰ ਆਮ ਤੌਰ ਤੇ C1 second, A2 second, S2 second ਤੇ F1 ਜਿਹੜਾ ਉਹ ਸੈਕੰਡ ਡਿਲੂਸ਼ਨ ਦੇ ਵਿੱਚ ਪੀਣ ਨੂੰ ਦੇਣਾ ਚਾਹੀਦਾ ਹੈ। ਜੇ ਪੇਸ਼ੈਂਟ ਸੈਂਸਿਟਿਵ ਹੈ ਜ਼ਿਆਦਾ, ਪੇਸ਼ੈਂਟ ਨੂੰ ਬਹੁਤ ਸੈਂਸਿਟਿਵ ਹੈ, ਪੇਸ਼ੈਂਟ ਦੇ ਉਤੇਜਨਾ ਬਹੁਤ ਵਧੀ ਹੋਈ ਹੈ, ਤੇ ਸਾਨੂੰ ਇਸ ਡਿਲੂਸ਼ਨ ਨੂੰ ਹਲਕਾ ਕਰਕੇ ਦੇਣਾ ਚਾਹੀਦਾ ਹੈ। ਕੰਪਾਊਂਡ ਦੀ ਜਿਹੜੀ ਕਰੀਮ ਹੈਗੀ, ਕੰਪਾਊਂਡ ਦੇ ਮੱਲਮ ਪੇਸ਼ੈਂਟ ਦੇ ਪੇਟ ਦੇ ਉੱਤੇ ਅਤੇ ਬੈਕ ਦੇ ਉੱਤੇ ਉਹਦੀ ਮਸਾਜ ਕਰਨੀ ਚਾਹੀਦੀ ਹੈ। ਤੇ ਪੇਸ਼ੈਂਟ ਨੂੰ ਜਦੋਂ ਸਿਰ ਦਰਦ ਉਹਦੇ ਵਿੱਚ, ਪੇਸ਼ੈਂਟ ਦੇ ਵਿੱਚ ਸਿਰ ਦਰਦ ਹੋਣ ਲੱਗ ਜਾਂਦੀ ਹੈ, ਉਹਦੀ ਖੋਪਰੀ 'ਚ ਦਰਦ ਹੁੰਦੀ ਹੈ, ਵਾਈਟ ਇਲੈਕਟ੍ਰਿਸਿਟੀ ਸਾਨੂੰ ਪੇਸ਼ੈਂਟ ਦੇ ਸਿਰ ਦੇ ਉੱਪਰ ਤਾਲੂ ਦੇ ਉੱਤੇ ਅਪਲਾਈ ਕਰਨੀ ਚਾਹੀਦੀ ਹੈ ਤੇ ਪੁੜਪੁੜੀਆਂ ਦੇ ਵਿੱਚ ਤੇ 17 ਨੰਬਰ ਤੇ ਵਾਈਟ ਇਲੈਕਟ੍ਰਿਸਿਟੀ ਜਿਹੜੀ ਆ ਉਹ ਸਾਨੂੰ ਅਪਲਾਈ ਕਰਨੀ ਚਾਹੀਦੀ ਹੈ। ਤੇ ਸੌਣ ਤੋਂ ਪਹਿਲਾਂ ਪੇਸ਼ੈਂਟ ਨੂੰ F2 ਅਤੇ ਵਾਈਟ ਇਲੈਕਟ੍ਰਿਸਿਟੀ ਦਾ ਜਿਹੜਾ ਬਾਥ ਆ ਉਹ ਦੇਣ ਦੇ ਨਾਲ ਪੇਸ਼ੈਂਟ ਨੂੰ ਚੰਗੀ ਗੂੜ੍ਹੀ ਨੀਂਦ ਆ ਜਾਂਦੀ ਹੈ ਤੇ ਪੇਸ਼ੈਂਟ ਨੂੰ ਜਿੰਨਾ ਵੱਧ ਤੋਂ ਵੱਧ ਸੌਂ ਸਕੇ ਉਹਨੂੰ ਸੌਣਾ ਚਾਹੀਦਾ ਹੈ। ਤੇ ਇਹ ਮੈਂ ਅੱਜ ਦਾ ਟੌਪਿਕ ਜਿਹੜਾ ਇਹ ਮੇਰਾ ਉਹਨਾਂ ਖਾਸ ਮਤਲਬ ਫੀਮੇਲ ਜਾਂ ਮੇਰੀਆਂ ਭੈਣਾਂ ਲਈ ਕਿ ਉਹ ਇਹ ਵੀਡੀਓ ਨੂੰ ਜ਼ਰੂਰ ਦੇਖਣ ਅਤੇ ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਕਈ ਵਾਰੀ ਭਰਮ ਭੁਲੇਖੇ ਪਾਏ ਜਾਂਦੇ ਹਨ ਕਿ ਮੀਨੋਪੋਜ਼ ਦੇ ਵਿੱਚ ਜਦੋਂ ਕਦੇ ਬਲੀਡਿੰਗ ਜ਼ਿਆਦਾ ਹੁੰਦੀ ਹੈ, ਜਦੋਂ ਅਸੀਂ ਕਿਸੇ ਡਾਕਟਰ ਦੀ ਸਲਾਹ ਲੈਣ ਜਾਂਦੇ ਹਾਂ ਤਾਂ ਕਈ ਵਾਰ ਸਾਨੂੰ ਡਰਾ ਦਿੱਤਾ ਜਾਂਦਾ ਕਿ ਤੁਸੀਂ ਜਲਦੀ ਦੇਣੀ ਆਪਰੇਟ ਕਰਾ ਕੇ ਆਪਣੀ ਯੂਟਰਸ ਰਿਮੂਵ ਕਰਾ ਦਿਓ। ਉਹਦੇ ਨਾਲ ਹਾਰਮੋਨ ਚੇਂਜਸ ਹੁੰਦੇ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਬਾਅਦ ਵਿੱਚ ਵੀ ਬੜੀ ਤਕਲੀਫ ਹੋ ਜਾਂਦੀ ਹੈ ਤੇ ਜਿਹਦੇ ਨਾਲ ਪੇਸ਼ੈਂਟ ਦੇ ਸੁਭਾਅ ਦੇ ਵਿੱਚ ਚੇਂਜਸ ਆ ਜਾਂਦੀਆਂ ਹਨ। ਤੇ ਇਹ ਇੱਕ ਕੁਦਰਤ ਦਾ ਪ੍ਰੋਸੈਸ, ਕੁਦਰਤ ਨੇ ਇਹਨੂੰ ਰੈਗੂਲਰ ਜਾਂ ਜਦੋਂ ਸਟਾਰਟ ਹੋਇਆ ਤਾਂ ਵੀ ਉਹ ਕੁਦਰਤ ਦਾ ਹੀ ਇੱਕ ਪ੍ਰੋਸੈਸ ਹੈ ਕਿ ਉਹਨੂੰ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਇਹ ਪ੍ਰੋਸੈਸ ਚੱਲਣਾ ਹੈ, ਤੇ ਜਦੋਂ ਇਹਨੇ ਬੰਦ ਹੋਣਾ ਤਾਂ ਵੀ ਇਹ ਨੈਚੁਰਲ ਜਿਹੜਾ ਹੈਗਾ ਕੁਦਰਤੀ ਤੌਰ ਤੇ ਇਹ ਬੰਦ ਹੋਣਾ ਚਾਹੀਦਾ ਹੈ ਤੇ ਇਹਨੂੰ ਜ਼ਬਰਦਸਤੀ ਦੇ ਨਾਲ ਕਦੇ ਬੰਦ ਨਹੀਂ ਕਰਨਾ ਚਾਹੀਦਾ ਔਰ ਘਬਰਾਉਣ ਦੀ ਲੋੜ ਨਹੀਂ ਹੁੰਦੀ। ਤੇ ਸਾਨੂੰ ਇਹ ਮੈਡੀਸਨ ਦੇ ਨਾਲ ਨਾਲ ਇਹ ਬੈਚ ਫਲਾਵਰ ਦੀ ਮੈਡੀਸਨ ਜਿਹੜੀ ਇੱਕ ਵਾਲਨਟ ਹੈਗੀ ਆ, ਉਹ ਤੁਸੀਂ ਇਹਦੇ ਨਾਲ ਨਾਲ ਦੇ ਸਕਦੇ ਆ। ਜੇ ਦੂਸਰੀ ਦਵਾਈ ਤੁਸੀਂ ਇਲੈਕਟ੍ਰੋਪੈਥੀ ਦੀ ਨਹੀਂ ਲੈ ਸਕਦੀਆਂ ਤੇ ਕਿਸੇ ਵੀ ਹੋਮੋਪੈਥੀ ਸਟੋਰ ਤੋਂ ਬੈਚ ਫਲਾਵਰ ਰੈਮਡੀ ਕਹਿ ਕੇ ਉਹਦੀ ਵਾਲਨਟ ਦਵਾਈ ਹੈਗੀ ਆ, ਉਹ ਤੁਸੀਂ 10-10 ਡ੍ਰੌਪ ਜਿਹੜੇ ਹੈਗੇ ਆ ਉਹ ਸਵੇਰੇ ਸ਼ਾਮ ਵਾਲਨਟ ਤੇ ਚੈਰੀ ਪਲਮ, ਤੇ ਜਿਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬੋਡੀ ਜਿਹੜੀ ਹੈਗੀ ਆ ਉਹ ਆਪਣੇ ਆਪ ਨੂੰ ਐਡਜਸਟ ਕਰ ਲਏਗੀ। ਇਹਨੂੰ ਬਹੁਤ ਘੱਟ ਟਾਈਮ ਦੇ ਵਿੱਚ ਜਿਹੜਾ ਪੇਸ਼ੈਂਟ ਆ ਉਹ ਇਹਨਾਂ ਸਾਰੀਆਂ ਤਕਲੀਫਾਂ ਤੋਂ ਛੁਟਕਾਰਾ ਪਾ ਲਏਗਾ। ਅੱਜ ਦਾ ਮੇਰਾ ਟੌਪਿਕ ਇਹੀ ਆ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਇਹਦੇ 'ਚ ਉਹਨੂੰ ਕੋਈ ਉਹਦਾ ਭਲਾ ਹੋ ਸਕੇ ਅਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪ ਦਾ ਬਹੁਤ ਬਹੁਤ ਧੰਨਵਾਦ।